ਸ਼ਲੋਕ ਮਹੱਲਾ ਤੀਜਾ। ਪੜ ਪੜ ਪੰਡਿਤ ਵਾਦ ਵਖਾਣ ਦੇ, ਮਾਇਆ ਮੋਹ ਸੁਆਏ। ਦੂਜੈ ਭਾਏ ਨਾਮ ਵਿਸਾਰਿਆ, ਮਨ ਮੂਰਖ ਮਿਲੈ ਸਜਾਏ। ਜਿਨ ਕੀਤੇ ਤਿਸੈ ਨ ਸੇਵਨੀ, ਦੀਦਾ ਰਿਜਕ ਸਮਾਏ। ਜਾਮ ਕਾ ਫਾਹਾ ਗਲਹੁ ਨ ਕੱਟੀਐ, ਫਿਰ ਫਿਰ ਆਵਹਿ ਜਾਏ। ਜਿਨ ਕਉ ਪੂਰਬ ਲਿਖਿਆ, ਸਤਿਗੁਰ ਮਿਲਿਆ ਤਿਨ ਆਏ। ਅਨ ਦਿਨ ਨਾਮ ਧਿਆਏ ਦੇ, ਨਾਨਕ ਸੱਚ ਸਮਾਏ। ਮਹੱਲਾ ਤੀਜਾ। ਸੱਚ ਵਣਜਹਿ ਸੱਚ ਸੇਵਦੇ, ਸੱਚ ਵਣਜਹਿ ਸੱਚ ਸੇਵਦੇ। ਜੇ ਗੁਰਮੁਖ ਪੈਰੀ ਪਾਹੇ, ਨਾਨਕ ਗੁਰ ਕੈ ਭਾਣੈ ਜੇ ਚੱਲਹਿ, ਸਹਜੇ ਸੱਚ ਸਮਾਹੇ। ਪੌੜੀ। ਆਸਾ ਵਿੱਚ ਆਤ ਦੁਖ ਘਣਾ, ਮਨਮੁਖ ਚਿਤ ਲਾਇਆ। ਗੁਰਮੁਖ ਭਏ ਨਿਰਾਸ, ਪਰਮ ਸੁਖ ਪਾਇਆ। ਵਿੱਚੇ ਗਿਰਹਿ ਉਦਾਸ, ਅਲਿਪਤ ਲਿਵ ਲਾਇਆ। ਓਨਾ ਸੋਗ ਵਿਜੋਗ ਨਾ ਵਿਆਪਈ, ਹਰ ਭਾਣਾ ਭਾਇਆ। ਨਾਨਕ ਹਰ ਸੇਤੀ ਸਦਾ ਰਵ ਰਹੇ, ਧੁਰ ਲਏ ਮਿਲਾਇਆ।
ਸ਼ਲੋਕ ਮਹੱਲਾ ਤੀਜਾ। ਪਰਾਈ ਅਮਾਨ ਕਿਉ ਰਖੀਐ, ਦਿੱਤੀ ਹੀ ਸੁਖ ਹੋਏ। ਗੁਰ ਕਾ ਸ਼ਬਦ ਗੁਰ ਗੁਰ ਥੈ ਟਿਕੈ,
ਥੈ ਟਿਕੈ।
ਗੁਰ ਕਾ ਸ਼ਬਦ ਗੁਰ ਥੈ ਟਿਕੈ।
ਹੋਰ ਥੈ ਪ੍ਰਗਟ ਨ ਹੋਏ। ਅੰਨੇ ਵਸ ਮਾਣਕ ਪਿਆ, ਘਰ ਘਰ ਵੇਚਣ ਜਾਏ। ਉਹਨਾਂ ਪਰਖ ਨ ਆਵਈ, ਅੱਡ ਨ ਪੱਲੇ ਪਾਏ। ਜੇ ਆਪ ਪਰਖ ਨ ਆਵਈ, ਤਾਂ ਪਾਰਖੀਆ ਥਾਵ ਲਿਓ ਪਰਖਾਏ।
ਜੇ ਆਪ ਪਰਖਣਾ ਆਵਈ, ਇੱਥੇ ਵਿਸਰਾਮ, ਤਾਂ ਪਾਰਖੀਆ ਥਾਵੋ ਲਿਓ ਪਰਖਾਏ।
ਜੇ ਉਸ ਨਾਲ ਚਿਤ ਲਾਏ, ਤਾਂ ਵਥ ਲਹੈ।
ਹੈ, ਇੱਥੇ ਵਿਸਰਾਮ ਹੈ। ਜੇ ਉਸ ਨਾਲ ਚਿੱਤ ਲਾਏ ਤਾਂ ਵਥ ਲਹੈ।
ਨੌ ਨਿਦ ਪੱਲੇ ਪਾਏ, ਘਰ ਹੋਦੈ ਧਨ।
ਜਗ ਭੁਖਾ ਮੁਆ।
ਘਰ ਹੋਦੈ ਧਨ ਜਗ ਭੁੱਖਾ ਮੁਆ।
ਬਿਨ ਸਤਿਗੁਰ ਸੋਝੀ ਨ ਹੋਏ। ਸ਼ਬਦ ਸੀਤਲ ਮਨ ਤਨ ਵਸੈ, ਤਿੱਥੈ ਸੋਗ ਵਿਜੋਗ ਨ ਕੋਏ। ਵਸਤ ਪਰਾਈ ਆਪ ਗਰਭ ਕਰੇ।
ਵਸਤ ਪਰਾਈ ਆਪ ਗਰਭ ਕਰੇ।
ਮੂਰਖ ਆਪ ਗਣਾਏ। ਨਾਨਕ ਬਿਨ ਬੂਝੈ ਕਿਨੈ ਨਾ ਪਾਇਓ, ਫਿਰ ਫਿਰ ਆਵੈ ਜਾਏ।
ਫਿਰ ਫਿਰ ਆਵੈ ਜਾਏ।
ਮਹੱਲਾ ਤੀਜਾ। ਮਨ ਅਨੰਦ ਭਇਆ ਮਿਲਿਆ ਹਰ ਪ੍ਰੀਤਮ, ਸਰਸੇ ਸੱਜਣ ਸੰਤ ਪਿਆਰੇ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਮਨ ਅਨੰਦ ਭਇਆ, ਇੱਥੇ ਠਮਕ, ਮਿਲਿਆ ਹਰ ਪ੍ਰੀਤਮ, ਇੱਥੇ ਵਿਸਰਾਮ ਹੈ। ਸਰਸੇ ਇੱਥੇ ਯਮਕ ਲਾ ਦੇਣੀ ਹੈ। ਸੱਜਣ ਸੰਤ ਪਿਆਰੇ, ਸਰਸੇ ਇੱਥੇ ਯਮਕ ਲਾ ਦੇਣੀ ਹੈ, ਸੱਜਣ ਸੰਤ ਪਿਆਰੇ।
ਜੋ ਧੁਰ ਮਿਲੇ ਨ ਵਿਛੜਹਿ ਕਬਹੂ, ਜੇ ਆਪ ਮੇਲੇ ਕਰਤਾਰੇ। ਅੰਤਰ ਸ਼ਬਦ ਰਵਿਆ ਗੁਰ ਪਾਇਆ, ਸਗਲੇ ਦੂਖ ਨਿਵਾਰੇ। ਹਰ ਸੁਖ ਦਾਤਾ ਸਦਾ ਸਲਾਹੀ, ਅੰਤਰ ਰੱਖਾਂ ਉਰ ਧਾਰੇ। ਮਨਮੁਖ ਤਿਨ ਕੀ ਬਖੀਲੀ ਕੇ ਕਰੇ, ਜੇ ਸੱਚਾ ਸ਼ਬਦ ਸਵਾਰੇ। ਉਹਨਾਂ ਦੀ ਆਪ ਪਤ ਰਖਸੀ ਮੇਰਾ ਪਿਆਰਾ।
ਉਹਨਾਂ ਦੀ ਆਪ ਪਤ ਰੱਖਸੀ ਮੇਰਾ ਪਿਆਰਾ।
ਸਰਣਾਗਤ ਪਏ ਗੁਰਦੁਆਰੇ।
ਸਰਣਾਗਤ ਪਏ ਗੁਰਦੁਆਰੇ।
ਸ਼ਰਨਾਗਤ।
ਇਕੱਠਾ ਹੀ ਸਰਣਾਗਤ।
ਨਾਨਕ ਗੁਰਮੁਖ ਸੇ ਸੁਹੇਲੇ ਭਏ, ਮੁਖ ਊਜਲ ਦਰਬਾਰੇ। ਪੌੜੀ। ਇਸਤਰੀ ਪੁਰਖੈ ਬਹੁ ਪ੍ਰੀਤ, ਮਿਲ ਮੋਹ ਵਧਾਇਆ। ਪੁੱਤਰ ਕਲੱਤਰ ਨਿਤ ਵੇਖੈ, ਵਿਗਸੈ ਮੋਹਿ ਮਾਇਆ।
ਪੁੱਤਰ ਕਲੱਤਰ ਨਿਤ ਵੇਖੈ, ਇੱਥੇ ਵਿਸਰਾਮ ਹੈ। ਵਿਗਸੈ ਮੋਹ ਮਾਇਆ।
ਦੇਸ ਪਰਦੇਸ ਧਨ ਚੁਰਾਏ।
ਚੋਰ ਆਏ।
ਚੁਰਾਏ।
ਚੁਰਾਏ ਔਂਕੜ ਨਹੀਂ ਹੈ ਇਹਦੇ?
ਹੋੜਾ।
ਅੱਛਾ, ਹੋੜਾ, ਹੋੜੇ ਨਾਲ ਪਾਠ। ਦੇਸ ਪਰਦੇਸ ਧਨ ਚੋਰਾਏ।
ਦੇਸ ਪਰਦੇਸ ਧਨ ਚੋਰਾਏ, ਆਣ ਮੋਹ ਪਾਇਆ। ਅੰਤ ਰੋਵੈ ਵੈਰ ਵਿਰੋਧ।
ਅੰਤ ਹੋਵੈ।
ਅੰਤ ਹੋਵੈ ਵੈਰ ਵਿਰੋਧ, ਕੋ ਸਕੈ ਨ ਛਡਾਇਆ। ਨਾਨਕ ਵਿਣ ਨਾਵੈ ਤ੍ਰਿਗ ਮੋਹ, ਜਿਤ ਲਗ ਦੁਖ ਪਾਇਆ।
ਸ਼ਲੋਕ ਮਹੱਲਾ ਤੀਜਾ। ਗੁਰਮੁਖ ਅੰਮ੍ਰਿਤ ਨਾਮ ਹੈ, ਜਿਤ ਖਾਧੈ ਸਭ ਭੁਖ ਜਾਏ। ਤ੍ਰਿਸ਼ਨਾ ਮੂਲ ਨ ਹੋਵਈ, ਨਾਮ ਵਸੈ ਮਨ ਆਏ। ਬਿਨ ਨਾਵੈ ਜੇ ਹੋਰ ਖਾਣਾ, ਤਿਤ ਰੋਗ ਲੱਗੈ ਤਨ ਧਾਏ।
ਨਾਨਕ ਰਾਸ ਕਾਸ ਸ਼ਬਦ ਸਲਾਹਣਾ ਆਪੇ ਲਏ ਮਿਲਾਏ। ਮਹੱਲਾ ਤੀਜਾ। ਜੀਆ ਅੰਦਰ ਜੀਉ ਸ਼ਬਦ ਹੈ, ਜਿਤ ਸਹਿ ਮੇਲਾਵਾ ਹੋਏ। ਬਿਨ ਸ਼ਬਦੈ ਜਗ ਅਨੇਰ ਹੈ, ਸਬਦੇ ਪ੍ਰਗਟ ਹੋਏ। ਪੰਡਿਤ ਮੋਨੀ ਪੜ ਪੜ ਥੱਕੇ, ਭੇਖ ਥੱਕੇ ਤਾਨ ਧੋਏ। ਬਿਨ ਸ਼ਬਦੈ ਕਿਨੈ ਨਾ ਪਾਇਓ, ਦੁਖੀਏ ਚੱਲੇ ਰੋਏ। ਨਾਨਕ ਨਦਰੀ ਪਾਈਐ, ਕਰਮ ਪ੍ਰਾਪਤ ਹੋਏ। ਪੌੜੀ। ਇਸਤਰੀ ਪੁਰਖੈ ਆਤਨੇਹ, ਬਹਿ ਮੰਦ ਪਕਾਇਆ। ਜਿਸ ਦਾ ਸਭ ਕਿਛ ਚੱਲਸੀ, ਮੇਰੇ ਪ੍ਰਭ ਭਾਇਆ। ਕਿਉ ਰਹੀਐ ਥਿਰ ਜਗ ਕੋ,
ਜੱਗ ਤੇ ਲਾ ਦੋ ਵਿਸਰਾਮ।
ਥਿਰ ਰਹੀਐ, ਕਿਉ ਰਹੀਐ ਥਿਰ ਜਗ ਕੋ ਕਢਹੁ ਉਪਾਇਆ। ਗੁਰ ਪੂਰੇ ਕੀ ਚਾਕਰੀ, ਥਿਰ ਕੰਧ ਸਬਾਇਆ। ਨਾਨਕ ਬਖਸ਼ ਮਿਲਾਇਨ, ਹਰ ਨਾਮ ਸਮਾਇਆ।
ਸ਼ਲੋਕ ਮਹੱਲਾ ਤੀਜਾ। ਮਾਇਆ ਮੋਹ ਵਿਸਾਰਿਆ, ਗੁਰ ਕਾ ਭਉ ਹੇਤ ਅਪਾਰ। ਲੋਭ ਲਹਿਰ ਸੁਧ ਮਤ ਗਈ, ਸੱਚ ਨ ਲੱਗੈ ਪਿਆਰ। ਗੁਰਮੁਖ ਜਿਨਾ ਸ਼ਬਦ ਮਨ ਵਸੈ, ਦਰਗਹਿ ਮੋਖ ਦਵਾਰ। ਨਾਨਕ ਆਪੇ ਮੇਲ ਲਏ, ਆਪੇ ਬਖਸ਼ਣ ਹਾਰ। ਮਹੱਲਾ ਚੌਥਾ। ਨਾਨਕ ਜਿਸ ਬਿਨ ਘੜੀ ਨਾ ਜੀਵਣਾ, ਵਿਸਰੇ ਸਰੈ ਨਾ ਬਿੰਦ।
ਨਾਨਕ ਜਿਸ ਬਿਨ ਘੜੀ ਨਾ ਜੀਵਨਾ, ਇੱਥੇ ਵਿਸਰਾਮ। ਵਿਸਰੇ ਸਰੈ ਨਾ ਬਿੰਦ।
ਤਿਸ ਸਿਉ ਕਿਉ ਮਨ ਰੂਸੀਐ, ਜਿਸਹਿ ਹਮਾਰੀ ਚਿੰਦ। ਮਹੱਲਾ ਚੌਥਾ। ਸਾਵਣ ਆਇਆ ਝਿਮ ਝਿਮਾ।
ਝਿਮ ਝਿਮਾ ਇਕੱਠਾ ਹੀ ਪਾਠ ਕਰਨਾ ਹੈ। ਸਾਵਣ ਆਇਆ ਝਿਮ ਝਿਮਾ।
ਸਾਵਣ ਆਇਆ ਝਿਮ ਝਿਮਾ, ਹਰ ਗੁਰਮੁਖ ਨਾਮ ਧਿਆਏ। ਦੁਖ ਭੁਖ ਕਾੜਾ ਸਭ ਚੁਕਾਏ ਸੀ।
ਦੁੱਖ ਭੁੱਖ ਕਾੜਾ ਸਭ ਚੁਕਾਏ ਸੀ।
ਮੀਹ ਉਠਾ ਸ਼ਹਿਬਰ ਲਾਏ, ਸਭ ਧਰਤ ਭਈ ਹਰਿਆਵਲੀ।
ਸਭ ਧਰਤ ਭਈ ਹਰਿਆਵਲੀ।
ਅੰਨ ਜੰਮਿਆ ਬੋਹਲ ਲਾਏ, ਹਰ ਅਚਿੰਤ ਬੁਲਾਵੈ ਕਿਰਪਾ ਕਰ।
ਹਰ ਅਚਿੰਤ ਬੁਲਾਵੈ ਕਿਰਪਾ ਕਰ।
ਹਰ ਆਪੇ ਪਾਵੈ ਥਾਇ, ਹਰ ਤਿਸਹਿ ਧਿਆਵੁ ਸੰਤ ਜਨਹੁ, ਜੋ ਅੰਤੇ ਲਏ ਛਡਾਏ। ਹਰ ਕੀਰਤ ਭਗਤ ਆਨੰਦ ਹੈ,
ਹਰ ਕੀਰਤ ਭਗਤ ਆਨੰਦ ਹੈ।
ਸਦਾ ਸੁਖ ਵਸੈ ਮਨ ਆਏ। ਜਿਨਾ ਗੁਰਮੁਖ ਨਾਮ ਅਰਾਧਿਆ, ਤਿਨਾ ਦੁਖ ਭੁਖ ਲਹਿ ਜਾਏ। ਜਨ ਨਾਨਕ ਤ੍ਰਿਪਤੈ ਗਾਏ ਗੁਣ, ਹਰ ਦਰਸ਼ਨ ਦੇਹ ਸੁਭਾਇ। ਪੌੜੀ। ਗੁਰ ਪੂਰੇ ਕੀ ਦਾਤ ਨਿਤ ਦੇਵੈ ਚੜੈ ਸਵਾਈਆ। ਤੁਸ ਦੇਵੈ ਆਪ ਦਇਆਲ ਨਾ ਛਪੈ ਛਪਾਈਆ। ਹਿਰਦੈ ਕਵਲ ਪ੍ਰਗਾਸ ਓਨ ਮਨ ਲਿਵ ਲਾਈਆ। ਜੇ ਕੋ ਕਰੇ ਉਸ ਦੀ ਰੀਸ ਸਿਰ ਛਾਈ ਪਾਈਆ। ਨਾਨਕ ਅੱਪੜ ਕੋਇ ਨਾ ਸਕਈ ਪੂਰੇ ਸਤਿਗੁਰ ਕੀ ਵਡਿਆਈਆ।
ਸਕਈ। ਨਾਨਕ ਅੱਪੜ ਕੋਇ ਨ ਸਕਈ ਪੂਰੇ ਸਤਿਗੁਰ ਕੀ ਵਡਿਆਈਆ।